ਅਸੀਂ ਬੰਦੀ ਸਿੰਘਾਂ ਦਾ ਮੁੱਦਾ ਚੁੱਕਿਆ ਸੀਗਾ
ਹੂੰ
ਔਰ ਉਸ ਪ੍ਰੋਸੈਸ ਵਿੱਚ ਅਸੀਂ ਇੱਕ ਚਿੱਠੀ ਆਮ ਆਦਮੀ ਪਾਰਟੀ ਦੇ ਸਾਰਿਆਂ ਐਮਐਲਏਸ ਨੂੰ ਅਤੇ ਵੱਖ-ਵੱਖ ਪਾਰਟੀਆਂ ਨੂੰ ਅਸੀਂ ਡਿਲੀਵਰ ਕਰਕੇ ਆਏ ਸੀਗੇ ਕਿ ਤੁਸੀਂ ਤਾਮਿਲਨਾਡੂ ਦੀ ਤਰਜ਼ ਉੱਤੇ ਜਿਹੜਾ ਹੈ ਵਿਧਾਨ ਸਭਾ ਵਿੱਚ ਮਤਾ ਪਾਸ ਕਰੋ, ਠੀਕ ਹੈ।
ਹੂੰ
ਔਰ ਉਸ ਸੰਬੰਧ ਵਿੱਚ ਜਿਸ ਅਸੀਂ ਸੁਖਪਾਲ ਸਿੰਘ ਖਹਿੜੇ ਕੋਲ ਗਏ ਤੇ ਉਹਨੇ ਛਾਤੀ ਤੇ ਹੱਥ ਮਾਰ ਕੇ ਕਿਹਾ ਸੀ, ਮੈਂ ਮੁੱਦਾ ਜ਼ਰੂਰ ਚੁੱਕੂੰਗਾ।
ਚੁੱਕਿਆ।
ਚੁੱਕਿਆ, ਅਖਬਾਰਾਂ 'ਚ ਆਇਆ, ਮੇਰੇ ਕੋਲ ਉਹਦੀ ਕਟਿੰਗਸ ਪਈਆਂ ਨੇ, ਉਹਨਾਂ ਨੇ ਮੁੱਦਾ ਚੁੱਕਿਆ ਉੱਥੇ।
ਆਇਆ।
ਸੋ ਗੱਲ ਹੈਗੀ ਹੈ ਕਿ ਕਾਂਗਰਸ ਪਾਰਟੀ ਨੂੰ ਸਮਰਪਿਤ ਆ ਉਹ, ਲੇਕਿਨ ਉਸਨੇ ਪੰਜਾਬ ਦੇ ਸੰਤਾਪ ਨੂੰ, ਪੰਜਾਬ ਦੀ ਪ੍ਰੋਬਲਮ ਨੂੰ, ਬੰਦੀ ਸਿੰਘਾਂ ਦੀ ਪ੍ਰੋਬਲਮ ਨੂੰ ਉਹਨੇ ਅਹਿਸਾਸ ਕੀਤਾ, ਸਾਡੇ ਨਾਲ ਪ੍ਰੋਮਿਸ ਕੀਤਾ ਔਰ ਉਹਨੇ ਵਿਧਾਨ ਸਭਾ 'ਚ ਮਸਲਾ ਚੁੱਕਿਆ।
ਅੰਮ੍ਰਿਤਪਾਲ ਦੇ ਮੋਰਚੇ ਤੇ ਪਹੁੰਚੇ ਸੀ
ਅੰਮ੍ਰਿਤਪਾਲ,
ਸੁਖਪਾਲ ਸਿੰਘ ਖਹਿਰਾ, ਇੱਥੇ ਮੋਰਚੇ ਤੇ ਪਹੁੰਚਦੇ ਆ। ਤੇ ਤਕਰੀਬਨ ਜਿੱਥੇ ਪੰਜਾਬ ਦੀ ਗੱਲ ਹੁੰਦੀ ਆ, ਪੰਜਾਬੀ ਦੀ ਗੱਲ ਹੁੰਦੀ ਆ, ਨੌਜਵਾਨਾਂ ਦੀ ਗੱਲ ਹੁੰਦੀ ਆ, ਤੇ ਜੇ ਐਨਐਸਏ ਨੌਜਵਾਨਾਂ ਤੇ ਲੱਗਾ ਪਹਿਲੋਂ ਵੀ, ਤੇ ਉਹਨਾਂ ਦੀ ਗੱਲ ਵੀ ਬੜੇ ਵੱਡੇ ਪੱਧਰ ਤੇ ਚੁੱਕੀ, ਪਰ ਇਸ ਵਾਰ ਮੁਕਾਬਲੇ ਦੇ ਵਿੱਚ ਉਹ ਸਰਦਾਰ ਸਿਮਰਨਜੀਤ ਸਿੰਘ ਸਾਹਮਣੇ ਆ ਗਏ ਆ।
ਦੇਖੋ, ਮੇਰਾ ਆਪਣਾ ਸੋਚਣਾ ਹੈ ਕਿ ਸੁਖਪਾਲ ਖਹਿਰਾ ਨੇ, ਜਿੱਥੇ ਮੈਂ ਸੁਖਪਾਲ ਖਹਿਰਾ ਦੀ ਗੱਲ ਕਰ, ਮੈਂ ਕਾਂਗਰਸ ਦੀ ਗੱਲ ਨਹੀਂ ਕਰ ਰਿਹਾ, ਜਿਸ ਵੇਲੇ ਸੁਖਪਾਲ ਖਹਿਰਾ ਦੇ ਸਮਰਥਨ ਦੀ ਗੱਲ ਕਰ ਰਹੇ ਹਾਂ ਜਾਂ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰ ਰਿਹਾ, ਇਹਦਾ ਮਤਲਬ ਇਹ ਨਹੀਂ ਕਿ ਮੈਂ ਉੱਨੀ ਸੌ ਚੁਰਾਸੀ ਵਾਲੀ ਕਾਂਗਰਸ ਦਾ ਜਿਹੜਾ ਨਾ ਐਪਰੀਸ਼ੀਏਟ ਕਰ ਰਿਹਾ।
ਹੂੰ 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 ਹੂੰ
ਹਰ ਬੰਦੇ ਦਾ ਆਪਣਾ ਆਪਣਾ ਇੱਕ ਇੰਡੀਵਿਜੂਅਲ ਕਰੈਕਟਰ ਹੁੰਦਾ ਹੈ, ਇੱਕ ਔਰਾ ਹੁੰਦਾ ਹੈ, ਜੋ ਕਿ ਪਾਰਟੀ ਤੋਂ ਉੱਪਰ ਰੱਖ ਕੇ ਉਹ ਕੰਮ ਕਰਦਾ ਹੈ। ਔਰ ਉਹਦੀ ਹੀ ਪਾਰਟੀ ਨਾਲ ਸੰਬੰਧਿਤ ਜਿਨ੍ਹਾਂ ਨੇ ਬੇਅੰਤ ਸਿੰਘ ਨੂੰ ਮਾਰਿਆ, ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਿਹਾ ਉਹ। ਕਾਂਗਰਸ ਦਾ ਬੇਅੰਤ ਸਿੰਘ ਸੀਗਾ, ਸੁਖਪਾਲ ਖਹਿਰਾ ਵੀ ਕਾਂਗਰਸ ਦੇ ਨੇ, ਔਰ ਉਹ ਵਿਧਾਨ ਸਭਾ ਵਿੱਚ ਜਾ ਕੇ ਗੱਲ ਕਰ ਰਹੇ ਨੇ, ਅਸੀਂ ਮਿਲਣ ਜਾਂਦੇ ਹਾਂ, ਸਾਨੂੰ ਪ੍ਰੋਮਿਸ ਕਰਦੇ ਨੇ ਔਰ ਉਸ ਪ੍ਰੋਮਿਸ ਦੇ ਮੁਤਾਬਕ ਉਹ ਗੱਲ ਚੁੱਕਦੇ ਨੇ।
ਬਿਲਕੁਲ।
ਇਹਦਾ ਮਤਲਬ
ਬੈਨ ਬੈਨੀਫਿਟ ਮਿਲੂ ਇਸ ਚੀਜ਼ ਦਾ ਉਹਨੂੰ।
ਉਹ ਇਹਦਾ ਮਤਲਬ ਕਿ ਉਹ ਵਿਅਕਤੀ ਵੀ ਆਪਣੀ ਪਾਰਟੀ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ ਕਿ ਵੀ ਉਹ ਬੰਦੀ ਸਿੰਘ ਜਗਤਾਰ ਸਿੰਘ, ਭਾਈ ਜਗਤਾਰ ਸਿੰਘ ਹਵਾਰਾ ਤੇ ਤਾਰਾ ਵਗੈਰਾ ਸਾਰੇ, ਭਾਈ ਰਾਜੋਆਣਾ, ਠੀਕ ਹੈ, ਉਹ ਸਾਰੇ ਹੀ ਉਹਨਾਂ ਦੀ ਪੋਲੀਟੀਕਲ ਪਾਰਟੀ ਦੇ ਬੇਅੰਤ ਸਿੰਘ ਨੂੰ ਮਾਰਨ ਦੇ ਵਿੱਚ ਉਹ ਦੋਸ਼ੀ ਠਹਿਰਾਏ ਗਏ ਨੇ। ਔਰ ਉਸੇ ਬੰਦਿਆਂ ਦੀ ਰਿਹਾਈ ਦੀ ਗੱਲ ਕਰਦਾ, ਕਹਿੰਦਾ ਬੰਦੀ ਸਿੰਘ ਨੂੰ ਰਿਹਾ ਕਰੋ, ਕਨਸਟੀਟਿਊਸ਼ਨਲੀ ਰਿਹਾ ਹੋਣਾ ਚਾਹੀਦਾ। ਸੋ ਮੇਰਾ ਮਤਲਬ ਕਹਿਣ ਦਾ ਹੈ, ਇੱਕ ਵਿਅਕਤੀ ਆਪਣੀ ਪਾਰਟੀ ਪੱਧਰ ਦੀ ਲਾਈਨਾਂ ਨੂੰ ਕ੍ਰਾਸ ਕਰਕੇ ਸਾਡੇ ਬੰਦੀ ਸਿੰਘਾਂ ਦੀ ਗੱਲ ਚੁੱਕ ਰਿਹਾ ਹੈ, ਤਾਂ ਮੈਂ ਸਮਝਦਾ ਹਾਂ ਕਿ ਕਿਧਰੇ ਨਾ ਕਿਧਰੇ ਭਾਈ ਸਿਮਰਨ ਸਿਮਰਨਜੀਤ ਸਿੰਘ ਮਾਨ ਅਤੇ ਸੁਖਪਾਲ ਖਹਿਰਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਸੀ ਮੀਡੀਏਟਰ ਹੋਣ ਜਿਹੜੇ ਕਿ ਇਹਨਾਂ ਨੂੰ ਬਿਠਾਣ, ਤੇ ਮੈਂ ਸਮਝਦਾ ਹਾਂ ਕਿ ਉੱਥੇ ਕੁਝ ਇਸ ਤਰੀਕੇ ਦੀ ਗੱਲ ਬਣ ਜਾਏ ਕਿ ਇਹਨਾਂ ਦੇ ਟਕਰਾਵ ਚੋਂ ਕਿਸੇ ਹੋਰ ਨੂੰ ਬੈਨੀਫਿਟ ਨਾ ਮਿਲ ਜਾਏ।